ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਅਪੀਲ ਕਰਦਾ ਹਾਂ ਕਿ ਸੋਮਵਾਰ ਨੂੰ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਦਫ਼ਤਰ ਹੈ ਤੇਜਾ ਸਿੰਘ ਸਮੁੰਦਰੀ ਦੀ ਹਾਲ ਦੇ ਵਿੱਚ, ਉਹਦੇ ਸਾਹਮਣੇ ਜਾ ਕੇ ਵਾਹਿਗੁਰੂ ਦਾ ਜਾਪ ਕਰਾਂਗੇ ਔਰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਉੱਥੇ ਇਸ ਚੀਜ਼ ਲਈ ਪ੍ਰੋਟੈਸਟ ਕਰਾਂਗੇ ਕਿ ਸਾਨੂੰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਹ ਕਮੇਟੀ ਜਵਾਬ ਦੇਵੇ ਜਿਨ੍ਹਾਂ ਨੇ ਜਥੇਦਾਰਾਂ ਨੂੰ ਬਰਖਾਸਤ ਕੀਤਾ ਵਾ। ਅੱਜ ਸਾਧ ਸੰਗਤ ਜੀ, ਸਾਨੂੰ ਜਥੇਦਾਰਾਂ ਦੇ ਹੱਕ ਦੇ ਵਿੱਚ ਜਥੇਦਾਰਾਂ ਦੇ ਨਾਲ ਖਲੋਣ ਦੀ ਲੋੜ ਆ, ਕਿਉਂਕਿ ਜਿਹੜੇ ਫੈਸਲੇ ਜਥੇਦਾਰਾਂ ਨੇ ਲਏ ਆ ਉਹ ਸੰਗਤ ਦੀਆਂ ਭਾਵਨਾ ਸੀ, ਸੰਗਤ ਦੀ ਮੰਗ ਸੀ ਕਿ ਅਕਾਲ ਤਖਤ ਸਾਹਿਬ ਤੋਂ ਕੋਈ ਜਿਹੜਾ ਵਾ ਵਧੀਆ ਫੈਸਲਾ ਲਿਆ ਜਾਵੇ। ਔਰ ਅੱਜ ਜੇ ਜਥੇਦਾਰਾਂ ਨੇ ਉਹ ਫੈਸਲਾ ਲੈ ਕੇ ਸਟੈਂਡ ਲਿਆ ਵਾ ਤੇ ਅੱਜ ਅਸੀਂ ਇੱਦਾਂ ਜਥੇਦਾਰਾਂ ਨੂੰ ਬਰਖਾਸਤ ਹੁੰਦਾ ਦੇਖ ਕੇ ਬਰਦਾਸ਼ਤ ਨਹੀਂ ਕਰਾਂਗੇ। ਸਮੁੱਚੀ ਸਾਧ ਸੰਗਤ ਨੂੰ ਹੱਥ ਜੋੜ ਕੇ ਅਪੀਲ ਆ ਕਿ ਉਹ ਜਿਹੜਾ ਦਸ ਤਰੀਕ ਨੂੰ ਉੱਥੇ ਪ੍ਰੋਟੈਸਟ ਕੀਤਾ ਜਾਣਾ ਵਾ, ਉਹਦੇ ਵਿੱਚ ਸਰਬੱਤ ਮਾਈ ਭਾਈ ਔਰ ਪੰਜਾਬ ਦੀਆਂ ਸਮੁੱਚੀਆਂ ਸਿੱਖ ਜਥੇਬੰਦੀਆਂ, ਜਿਹੜੀਆਂ ਪੰਥਕ ਜਥੇਬੰਦੀਆਂ ਵੀ ਆ, ਚਾਹੇ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਵੀ ਆ, ਉਹ ਤੇਜਾ ਸਿੰਘ ਸਮੁੰਦਰੀ ਹਾਲ ਜੋ ਦਫ਼ਤਰ ਆ ਉਹਦੇ ਸਾਹਮਣੇ ਦਸ ਵਜੇ ਸੋਮਵਾਰ ਨੂੰ ਪਹੁੰਚਣ ਦੀ ਕੋਸ਼ਿਸ਼ ਕਰਨ, ਕਿਉਂਕਿ ਲੋੜ ਆ ਸਾਨੂੰ। ਜੇ ਅੱਜ ਅਸੀਂ ਆਪਣੀ ਗੱਲ ਜਨਤਾ ਦੇ ਵਿੱਚ ਇਕਜੁੱਟ ਹੋ ਕੇ ਨਾ ਕੀਤੀ ਤਾਂ ਫਿਰ ਸਾਨੂੰ ਉਹ ਦਿਨ ਦੇਖਣਾ ਪਊਗਾ ਜਿਹੜਾ ਦਿਨ ਸਾਨੂੰ ਕਿਸੇ ਟਾਈਮ 'ਤੇ ਮਸੰਦਾਂ ਨੇ ਗੁਰੂ ਘਰ ਦੇ ਵਿੱਚ ਜਾਣ 'ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਸੀ ਅਤੇ ਦਰਵਾਜ਼ੇ ਬੰਦ ਕਰ ਦਿੱਤੇ ਸੀ, ਕਹਿ ਦਿੱਤਾ ਸੀ ਕਿ ਅਸੀਂ ਤੁਹਾਨੂੰ ਅੰਦਰ ਨਹੀਂ ਜਾਣ ਦੇਣਾ। ਅੱਜ ਉਹ ਹਾਲਾਤ ਬਣਦੇ ਜਾ ਰਹੇ ਆ ਕਿ ਜਿਹੜਾ ਬੰਦਾ ਸੱਚ ਬੋਲੂਗਾ, ਜਿਹੜਾ ਬੰਦਾ ਕੌਮ ਦੀ ਗੱਲ ਕਰੂਗਾ, ਉਹਦੇ ਵਾਸਤੇ ਇਹ ਦਰਵਾਜ਼ੇ ਬੰਦ ਕਰਨ ਤੱਕ ਜਿਹੜੇ ਇਹ ਤੁਲ ਚੁੱਕੇ ਨੇ। ਇਹ ਜਿਹੜਾ ਉੱਥੇ ਦਲ ਬੈਠਾ ਵਾ, ਚਾਹੇ ਉਹ ਮਸੰਦ ਲਾ ਲਓ, ਚਾਹੇ ਇਹਨਾਂ ਨੂੰ ਕੋਈ ਵੀ ਨਾਂ ਦੇ ਦਿਓ, ਕਿਉਂਕਿ ਇਹੋ ਜਿਹੇ ਲੋਕਾਂ ਦਾ ਤਾਂ ਵੈਸੇ ਕੋਈ ਨਾਂ ਹੀ ਨਹੀਂ ਹੁੰਦਾ। ਅਤੇ ਇਹਨਾਂ ਦੇ ਵਿਰੁੱਧ ਅਸੀਂ ਜਿਹੜਾ ਵਾ ਡਟ ਕੇ ਵਿਰੋਧ ਕਰਾਂਗੇ। ਦਾਸ ਨੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਸਤੀਫਾ ਇਹਨਾਂ ਦੀਆਂ ਮਾੜੀਆਂ ਹਰਕਤਾਂ ਕਰਕੇ ਕੀਤਾ ਸੀ, ਦਿੱਤਾ ਸੀ ਕਿ ਇਹ ਮੁਲਾਜ਼ਮ ਨੂੰ ਵੀ ਬਹੁਤ ਗਲਤ ਤਰੀਕੇ ਨਾਲ ਉਹਦੇ ਕੋਲ ਧੱਕੇ ਦੇ ਜ਼ੋਰੀ ਦੇ ਨਾਲ ਜਿਹੜੇ ਵੱਡੇ ਰਜਵਾੜੇ, ਜਿਹੜੇ ਜਿਹੜੇ ਵੱਡਿਆਂ ਲੋਕਾਂ ਦੇ ਨਾਲ ਤੁਰ ਕੇ ਕੰਮ ਕਰਦੇ ਨੇ, ਉਹ ਛੋਟੇ ਮੁਲਾਜ਼ਮ ਨੂੰ ਬਿਲਕੁਲ ਕੁਛ ਨਹੀਂ ਸਮਝਦੇ। ਅਸੀਂ ਉਹ ਵੀ ਆਵਾਜ਼ ਚੱਕਾਂਗੇ, ਮੁਲਾਜ਼ਮਾਂ ਦੇ ਹੱਕ ਦੇ ਵਿੱਚ ਵੀ ਗੱਲ ਕਰਾਂਗੇ, ਕਿਉਂਕਿ ਮੁਲਾਜ਼ਮ ਭਾਈਚਾਰਾ ਵੀ ਸਾਡਾ ਭਾਈਚਾਰਾ ਵਾ। ਅਸੀਂ ਉਹਨਾਂ ਦਾ ਵੀ ਡਟ ਕੇ ਉਹਨਾਂ ਦੀਆਂ ਮੰਗਾਂ ਦੇ ਨਾਲ ਖੜਾਂਗੇ। ਪਰ ਸਭ ਤੋਂ ਵੱਡੀ ਜਿਹੜੀ ਮੰਗ ਸਾਡੀ ਆ ਉਹ ਇਹੋ ਹੀ ਆ ਕਿ ਸਾਨੂੰ ਜਥੇਦਾਰਾਂ ਨੂੰ ਬਰਖਾਸਤ ਕਰਨ ਦਾ ਇਹ ਜਵਾਬ ਦੇਣ ਕਿ ਜਥੇਦਾਰਾਂ ਦਾ ਕਸੂਰ ਕੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।